ਸੰਭੂ ਬਾਰਡਰ ਤੇ ਖੜੇ ਆ ਇਸ ਟਾਈਮ। ਤੁਸੀਂ ਜੋ ਮਾਹੌਲ ਦੇਖ ਰਹੇ ਹੋ, ਜਥਾ ਤਕਰੀਬਨ ਨਿਕਲ ਚੁੱਕਿਆ ਹੈ। ਜਿਹੜਾ 101 ਮਰਜ਼ੀਵੜਿਆਂ ਦਾ ਜਥਾ ਅੱਗੇ ਜਾਣਾ ਹੈ, ਉਹ ਨਿਕਲ ਚੁੱਕਿਆ ਹੈ। ਤੇ ਤੁਸੀਂ ਦੇਖ ਰਹੇ ਹੋ ਪਿੱਛੇ ਸੰਗਤ ਨੂੰ ਰੋਕ ਕੇ ਰੱਖਿਆ ਹੈ, ਪੂਰੇ ਜਾਬਤੇ ਨਾਲ ਸਾਰਾ ਕੰਮ ਹੋ ਰਿਹਾ ਹੈ। ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ ਅੱਗੇ ਜਾ ਰਹੀਆਂ ਨੇ ਤੇ ਸਾਰਾ ਮੀਡੀਆ ਇਹਨੂੰ ਕਵਰ ਕਰ ਰਿਹਾ ਹੈ। ਬੜੇ ਸ਼ਾਂਤਮਈ ਢੰਗ ਦੇ ਨਾਲ ਸਾਰਾ ਕੁਝ ਕੀਤਾ ਜਾ ਰਿਹਾ ਹੈ। ਬਾਕੀ ਅੱਗੋਂ ਸਰਕਾਰ ਦਾ ਕੀ ਜਵਾਬ ਹੋਏਗਾ, ਇਹ ਦੇਖਣਾ ਹੋਏਗਾ। 101 ਮਰਜ਼ੀਵੜੇ ਜੋ ਕਿਸਾਨ ਜਥੇਬੰਦੀਆਂ ਨੇ ਆਪਣੇ ਵਿੱਚੋਂ ਸਿਲੈਕਟ ਕਰਕੇ ਭੇਜੇ ਨੇ, ਉਹ ਬਿਲਕੁਲ ਸ਼ੰਭੂ ਬਾਰਡਰ ਦੇ ਉੱਤੇ, ਜਿੱਥੇ ਹਰਿਆਣਾ ਸਰਕਾਰ ਨੇ ਰਾਹ ਬੰਦ ਕੀਤਾ ਹੋਇਆ ਹੈ, ਉੱਥੇ ਖੜੇ ਹੈ। ਹੁਣ ਦੇਖਣਾ ਹੋਏਗਾ ਵੀ ਉਹਨਾਂ ਨੂੰ ਅੱਗੇ ਜਾਣ ਦਿੰਦੇ ਹੈ ਜਾਂ ਉਹਨਾਂ ਨਾਲ ਕਿਹੋ ਜਿਹਾ ਵਿਵਹਾਰ ਕਰਦੇ ਹੈ। ਪਰ ਇੱਧਰ ਵਾਲੇ ਪਾਸਿਓਂ, ਪੰਜਾਬ ਵਾਲੇ ਬੰਨਿਓਂ ਕੋਈ ਕਿਸੇ ਤਰ੍ਹਾਂ ਦੀ ਹਿੰਸਾ ਨਹੀਂ ਹੈਗੀ, ਕੋਈ ਕਿਸੇ ਤਰ੍ਹਾਂ ਦਾ ਭੜਕਾਊ ਭਾਸ਼ਣ ਨਹੀਂ ਹੈਗਾ, ਬਲਕਿ ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ। ਸੰਗਤਾਂ ਪੈਦਲ ਜਾ ਰਹੀਆਂ ਨੇ। ਹੁਣ ਦੇਖਣਾ ਹੋਏਗਾ ਵੀ ਉਹਨਾਂ ਨੂੰ ਪੈਦਲ ਵੀ ਅੱਗੇ ਜਾਣ ਦਿੱਤਾ ਜਾਂਦਾ ਹੈ ਕਿ ਨਹੀਂ ਜਾਣ ਦਿੱਤਾ ਜਾਂਦਾ। ਸੰਗਤਾਂ ਨੇ ਪਹਿਲੇ ਹੱਲੇ ਦੇ ਵਿੱਚ ਇੱਥੇ ਬਿਲਕੁਲ ਹਰਿਆਣਾ ਬਾਰਡਰ ਦੇ ਮੂਹਰੇ ਆ ਕੇ ਖੜ ਗਏ ਐ। ਹੁਣ ਦੇਖਣਾ ਹੋਏਗਾ ਵੀ ਇਹਨਾਂ ਨੂੰ ਅੱਗੇ ਜਾਣ ਦਿੱਤਾ ਜਾਂਦਾ ਹੈ ਕਿ ਨਹੀਂ ਜਾਣ ਦਿੱਤਾ ਜਾਂਦਾ। ਬੜੇ ਸ਼ਾਂਤਮਈ ਢੰਗ ਦੇ ਨਾਲ ਇੱਥੇ ਸੰਗਤਾਂ ਖੜੀਆਂ ਨੇ। 101 ਮਰਜ਼ੀਵੜੇ ਜਿਹੜੇ ਐ, ਉਹ 9 ਬਰ 9 ਤਿਆਰ ਹੋ ਕੇ ਇੱਥੇ ਖੜ ਗਏ ਆ ਕੇ। ਹੁਣ ਇਹਨਾਂ ਨੂੰ ਅੱਗੇ ਜਾਣ ਦੇਣਗੇ ਜਾਂ ਨਹੀਂ, ਇਹ ਹਰਿਆਣਾ ਸਰਕਾਰ ਦੇ ਉੱਤੇ ਹੈ, ਹਰਿਆਣਾ ਪ੍ਰਸ਼ਾਸਨ ਦੇ ਉੱਤੇ ਹੈ ਵੀ ਇਹਨਾਂ ਨਾਲ ਕੀ ਹੁੰਦਾ ਹੈ। ਇਹ ਜੋ ਤੁਸੀਂ ਦੇਖ ਰਹੇ ਹੋ, 6 ਦਸੰਬਰ ਦੀਆਂ ਤਾਜ਼ਾ ਤਸਵੀਰਾਂ ਨੇ, ਬਿਲਕੁਲ ਤਾਜ਼ਾ ਰਿਪੋਰਟ ਹੈ ਕਿ ਹੁਣ ਇਸ ਵੇਲੇ ਕੀ ਘਟ ਵਾਪਰ ਰਿਹਾ ਹੈ ਸ਼ੰਭੂ ਬਾਰਡਰ ਦੇ ਉੱਤੇ। ਸਾਰਾ ਮੀਡੀਆ, ਸਾਰਾ ਪ੍ਰੈਸ ਇੱਥੇ ਇਕੱਠਾ ਹੋਇਆ ਹੋਇਆ ਹੈ। ਹੁਣ ਦੇਖਣਾ ਹੋਏਗਾ ਵੀ ਇਹਨਾਂ ਨੂੰ ਅੱਗੇ ਜਾਣ ਦਿੰਦੇ ਆ ਕਿ ਨਹੀਂ ਜਾਣ ਦਿੰਦੇ। ਤੇ ਬਾਕੀ ਕਿਸਾਨ ਜਥੇਬੰਦੀਆਂ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਹੈ, ਉਹ 9 ਓਵਰ 9 ਤਿਆਰ ਹੋ ਕੇ ਇੱਥੇ ਆ ਕੇ ਖੜ ਗਏ ਹੈ। ਇਹ ਘੱਗਰ ਦਰਿਆ ਤੋਂ ਥੱਲੇ ਦਾ ਦ੍ਰਿਸ਼ ਤੁਸੀਂ ਦੇਖ ਰਹੇ ਹੋ। ਇੱਥੇ ਥੱਲੇ ਵੀ ਇਹਨਾਂ ਨੇ ਪੈਰਾਮਿਲਟਰੀ ਜਿਹੜੀ ਹੈ ਉਹ ਤਾਇਨਾਤ ਕੀਤੀ ਹੋਈ ਹੈ ਵੀ ਕਿਤੇ ਥੱਲਿਓਂ ਦੀ ਹੋ ਕੇ ਵਗਦੇ ਦਰਿਆ ਦੇ ਵਿੱਚੋਂ ਹੀ ਕਿਤੇ ਜਿਹੜੀ ਕਿਸਾਨ ਜਥੇਬੰਦੀਆਂ ਉਹ ਲੰਘ ਨਾ ਜਾਣ। ਇਹਨਾਂ ਨੇ ਪਰਲੇ ਪਾਸੇ ਘੱਗਰ ਦਰਿਆ ਦੇ ਵਿੱਚ ਵੀ ਜਿਹੜੇ ਆਪਣੇ ਜਵਾਨ ਹੈ, ਸੁਰੱਖਿਆ ਕਰਮੀ ਹੈ, ਉਹ ਖੜਾਏ ਹੋਏ ਹੈ। ਇਸ ਕਦਰ ਇਹਨਾਂ ਨੇ ਜਾਣ ਤੋਂ ਰੋਕਿਆ ਹੋਇਆ ਹੈ। ਪਰ ਹੁਣ ਦੇਖਣਾ ਹੋਏਗਾ ਵੀ ਅੱਜ ਸਰਕਾਰ ਦੀ ਨੀਤੀ ਦਾ ਪਤਾ ਲੱਗ ਜਾਏਗਾ ਵੀ ਇਹਨਾਂ ਨੂੰ ਅੱਗੇ ਜਾਣ ਦਿੱਤਾ ਜਾਂਦਾ ਹੈ ਜਾਂ ਨਹੀਂ ਜਾਣ ਦਿੱਤਾ ਜਾਂਦਾ। ਆਪਾਂ ਗੱਲ ਕਰਾਂਗੇ, 101 ਮਰਜ਼ੀਵੜਿਆਂ ਦੇ ਵਿੱਚੋਂ ਇੱਕ ਵੀਰ ਜੀ ਸਾਡੇ ਨਾਲ ਨੇ ਇੱਥੇ, ਜਿਨ੍ਹਾਂ ਨੇ ਅੱਗੇ ਜਾਣਾ ਹੈ। ਚੁਣ ਕੇ ਭੇਜੇ ਹੋਏ ਮਰਜ਼ੀਵੜਿਆਂ ਦੇ ਵਿੱਚੋਂ ਵੀਰ ਜੀ ਸਾਡੇ ਨਾਲ ਨੇ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੇ ਚੜ੍ਹਦੀ ਕਲਾ ਹੈ ਜੀ?
ਚੜ੍ਹਦੀ ਕਲਾ ਜੀ, ਪੂਰੀ ਚੜ੍ਹਦੀ ਕਲਾ। ਅਸੀਂ ਚੜ੍ਹਦੀ ਕਲਾ ਦਾ ਪ੍ਰਤੀਕ ਆ, ਕਿਉਂ ਅੱਜ ਦੇ ਦਿਨ ਸਾਡੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ, ਉਹਨਾਂ ਨੇ ਭਾਰਤ ਦੇਸ਼ ਦੇ ਲਈ ਆਪਣੀ ਕੁਰਬਾਨੀ ਦਿੱਤੀ ਸੀਗੀ। ਅੱਜ ਜਿਹੜੇ ਆ ਵਾਰਸ ਖੜੇ ਆ, ਅਸੀਂ ਉਹਨਾਂ ਦੇ ਹੀ ਆ। ਉਹ ਸਾਡੇ ਦਾਦਾ ਜੀ ਸੀਗੇ, ਉਹਨਾਂ ਨੇ ਭਾਰਤ ਦੇਸ਼ ਲਈ ਕੁਰਬਾਨੀ ਕੀਤੀ ਆ। ਪਰ ਅੱਜ ਦੀ ਜੋ ਨੇਤਾਗਿਰੀ ਆ, ਅੱਜ ਦਾ ਜੋ ਪੀਐਮ ਆ, ਜੋ ਹਰਿਆਣੇ ਦਾ ਸੀਐਮ ਆ, ਉਹ ਦੇਖੋ ਤੁਸੀਂ ਕਿਵੇਂ ਸਾਨੂੰ ਰੋਕ ਰਹੇ ਨੇ। ਅਸੀਂ 9 ਮਹੀਨੇ ਤੋਂ ਇੱਥੇ ਬਾਰਡਰ ਤੇ ਬੈਠੇ ਆ, ਹਰਿਆਣਾ ਸ਼ੰਭੂ ਬਾਰਡਰ ਤੇ।
ਜੀ, ਤੇ ਹੁਣ ਕੀ ਰਣਨੀਤੀ ਲੈ ਕੇ ਚੱਲੇ ਹੋ? ਬੈਗਾਂ ਦੇ ਵਿੱਚ ਕੀ ਕੁਛ ਹੈ ਤੁਹਾਡਿਆਂ 'ਚ ਤੇ ਕਿੰਨੇ ਕੁ ਚਿਰ ਉੱਥੇ ਰਹਿਣ ਦਾ ਪਲਾਨ ਹੈ? ਕਿਵੇਂ ਦੀ ਰਣਨੀਤੀ ਕਰਕੇ ਚੱਲੇ ਹੋ?
ਰਹਿਣਾ ਤਾਂ ਅਸੀਂ ਜਦੋਂ ਤੱਕ ਇਹ ਉੱਥੇ ਆ ਦਿੱਲੀ, ਉਹ ਜਦੋਂ ਤੱਕ ਜਿਹੜੀਆਂ ਸਾਡੀਆਂ 12 ਮੰਗਾਂ ਨੇ ਉਹ ਸਰਕਾਰ ਪੂਰੀਆਂ ਨਹੀਂ ਕਰਦੀ, ਚਾਹੇ ਸਾਨੂੰ ਉੱਥੇ 6 ਮਹੀਨੇ ਲੱਗਣ, ਸਾਨੂੰ ਲੱਗੇ ਸਾਲ, ਅਸੀਂ ਉੱਥੇ ਹੀ ਰਹਾਂਗੇ। ਹੌਲੀ ਹੌਲੀ ਸਾਡੇ ਮਗਰ ਜਿੰਨੇ ਵੀ ਸਾਡਾ ਸਮਾਨ ਆ, ਸਾਰਾ ਟੈਂਟ ਤੰਬੂ ਸਾਡੇ ਮਗਰ ਦਿੱਲੀ ਪਹੁੰਚ ਜਾਣਗੇ।
ਜੀ, ਤੇ ਇੱਧਰ ਹੁਣ ਹਰਿਆਣਾ ਸਰਕਾਰ ਵੱਲੋਂ ਕਿਹੋ ਜਿਹਾ ਰੁੱਖ ਹੈ? ਉਹਨੂੰ ਤੁਹਾਨੂੰ ਜਾਣ ਦੇਣਗੇ, ਨਹੀਂ ਜਾਣ ਦੇਣਗੇ, ਤਾਂ ਤੁਹਾਡਾ ਕੀ ਅੱਗੋਂ ਦਾ ਪਲਾਨ ਹੋਏਗਾ?
ਅਸੀਂ ਤਾਂ ਹੁਣ ਦਿੱਲੀ ਲਈ ਤੁਰੇ ਆ, ਅਸੀਂ ਪੀਸਫੁੱਲੀ ਜਾਣਾ। ਹੁਣ ਅੱਗੇ ਤੁਸੀਂ ਦੇਖ ਸਕਦੇ ਹੋ, ਤੁਸੀਂ ਆਪਣੇ ਕੈਮਰਾਮੈਨ ਨੂੰ ਦਿਖਾਓ ਅੱਗੇ, ਉਹਨਾਂ ਨੇ ਪੱਕੀ ਜਿਵੇਂ ਜੇਲ੍ਹ ਹੁੰਦੀ ਆ, ਜੇਲ੍ਹ ਦੀ ਤਰ੍ਹਾਂ ਤਬਦੀਲ ਕਰਤਾ ਪੁਲ ਨੂੰ।
ਜੀ ਜੀ
ਹੁਣ ਉਹ ਜੇਲ੍ਹ ਤੋੜਨੀ ਪੀਸਫੁੱਲੀ ਅਸੀਂ ਕਹਿੰਦੇ ਅਸੀਂ ਜਾਈਏ, ਜੇ ਅਸੀਂ ਉਹਨੂੰ ਤੋੜਾਂਗੇ, ਉਹਨਾਂ ਨੇ ਸਾਡੇ ਉੱਤੇ ਇਹੋ ਜਿਹਾ ਇਲਜ਼ਾਮ ਲਾਉਣਾ ਵੀ ਇਹ 13 ਫਰਵਰੀ ਨੂੰ ਜੋ ਇਹਨਾਂ ਨੇ ਕਰਿਆ ਸੀ ਜਾਂ 21 ਫਰਵਰੀ ਨੂੰ ਇਹਨਾਂ ਨੇ ਕਰਿਆ ਸੀ, ਵੀ ਇਹ ਉਸੇ ਤਰ੍ਹਾਂ ਆਏ ਨੇ ਅੱਜ ਵੀ ਇਹਨਾਂ ਨੇ ਆ ਕੇ ਆ ਦੇਖੋ ਸਾਡਾ ਭੰਨ ਤੋੜ ਕਰੀ ਆ। ਅਸੀਂ ਉਹ ਨਹੀਂ ਕਰਨਾ ਚਾਹੁੰਦੇ, ਅਸੀਂ ਪੀਸਫੁੱਲੀ ਜਾਣਾ ਚਾਹੁੰਦੇ ਆ। ਇਹਨਾਂ ਨੂੰ ਰੋਕਾਂ ਨੂੰ ਪ੍ਰਸ਼ਾਸਨ ਹਟਾਵੇ, ਸਾਨੂੰ ਦਿੱਲੀ ਜਾਣ ਦੀ ਇਜਾਜ਼ਤ ਦੇਵੇ।
ਤੇ ਬਾਬਾ ਜੀ, ਇੱਕ ਜਿਹੜੀ ਚੀਜ਼ ਕਹੀ ਜਾਂਦੀ ਹੈ ਵੀ ਕਿਸਾਨਾਂ ਨੇ ਰਸਤਾ ਰੋਕਿਆ ਹੋਇਆ ਹੈ, ਹਰਿਆਣੇ ਦੇ ਪੰਜਾਬ ਦਾ ਜਿਹੜਾ ਬਾਰਡਰ ਹੈ ਕਿਸਾਨਾਂ ਨੇ ਰੋਕਿਆ ਹੋਇਆ ਹੈ, ਕੀ ਅੱਜ ਇਹ ਗੱਲ ਸਿੱਧ ਹੋ ਜਾਏਗੀ ਵੀ ਕਿਸਾਨ ਤਾਂ ਜਾਣ ਲਈ ਤਿਆਰ ਨੇ, ਕਿਸਾਨਾਂ ਕਰਕੇ ਹਰਿਆਣਾ ਸਰਕਾਰ ਨੇ ਰਸਤਾ ਰੋਕਿਆ ਹੋਇਆ?
ਮੈਂ ਤੁਹਾਡੇ ਮੀਡੀਆ ਦੇ ਚੈਨਲ ਜਰੀਏ ਮੈਂ ਅਪੀਲ ਕਰਦਾ, ਜਿਹੜੇ ਉਰੇ ਆਲੇ ਦੁਆਲੇ ਦੇ ਪਿੰਡ ਨੇ ਜਾਂ ਉਰੇ ਆਲੇ ਦੁਆਲੇ ਸ਼ਹਿਰ ਨੇ, ਵਪਾਰੀ ਨੇ, ਟਰਾਂਸਪੋਰਟ ਦਾ, ਉਹ ਕਹਿੰਦੇ ਸੀ ਕਿਸਾਨਾਂ ਨੇ ਰਸਤਾ ਰੋਕਿਆ ਹੋਇਆ। ਅੱਜ ਆ ਕੇ ਤੁਸੀਂ ਦੇਖ ਲਓ ਪਿੱਛੋਂ ਸਿਰੇ ਤੱਕ ਜਿੱਥੇ ਤੱਕ ਕਿਸਾਨ ਬੈਠੇ ਆ, ਸਾਡੇ ਵੱਲੋਂ ਰਸਤਾ ਖੁੱਲਾ। ਜੇ ਬੰਦ ਕਰਿਆ ਤਾਂ ਹਰਿਆਣਾ ਪ੍ਰਸ਼ਾਸਨ ਤੇ ਸੈਂਟਰ ਪ੍ਰਸ਼ਾਸਨ ਨੇ ਕਰਿਆ ਹੋਇਆ। ਅੱਜ ਸਾਰਿਆਂ ਨੂੰ ਪਤਾ ਲੱਗ ਜੂਗਾ, ਜਿਹੜੇ ਕਿਸਾਨਾਂ ਨੂੰ ਮਾੜਾ ਕਹਿੰਦੇ ਸੀਗੇ, ਅੱਜ ਉਹ ਅੱਖਾਂ ਖੋਲ ਕੇ ਦੇਖ ਲੈਣ ਵੀ ਕਿਸਾਨ ਮਾੜੇ ਨੇ ਕਿ ਹਰਿਆਣੇ ਦਾ ਪ੍ਰਸ਼ਾਸਨ ਦਾ ਦਿੱਲੀ ਦਾ ਪ੍ਰਸ਼ਾਸਨ ਮਾੜਾ।
ਜੀ, ਸੋ ਬਹੁਤ ਬਹੁਤ ਧੰਨਵਾਦ ਹੈ ਵੀਰ ਜੀ ਦਾ, ਜਿਨ੍ਹਾਂ ਨੇ ਇਹ ਉਹਨਾਂ ਮਰਜੀਵੜਿਆਂ ਚੋਂ ਇੱਕ ਨੇ ਜਿਹੜੇ 101 ਮਰਜੀਵੜਿਆਂ ਦਾ ਪਹਿਲਾ ਜਥਾ ਦਿੱਲੀ ਵੱਲ ਨੂੰ ਕੂਚ ਕਰ ਰਿਹਾ ਹੈ। ਤੇ ਦੱਸਿਆ ਜਾ ਰਿਹਾ ਹੈ ਵੀ ਇਹ ਜਿਹੜਾ ਰਸਤਾ ਹੈ ਹਰਿਆਣਾ ਸਰਕਾਰ ਨੇ ਬੰਦ ਕੀਤਾ ਹੋਇਆ ਹੈ, ਨਾ ਕਿ ਕਿਸਾਨ ਜਥੇਬੰਦੀਆਂ ਨੇ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਵੀ ਉਹਨਾਂ ਵੱਲੋਂ ਸਾਰਾ ਦਾ ਸਾਰਾ ਰਸਤਾ ਜਿਹੜਾ ਹੈ ਉਹ ਖੁੱਲ੍ਹਾ ਹੈ, ਪਰ ਅੱਗੇ ਹਰਿਆਣਾ ਸਰਕਾਰ ਨੇ ਪੂਰੀ ਮੁਸਤੈਦੀ ਨਾਲ ਬੈਰੀਕੇਟਿੰਗ ਕੀਤੀ ਹੋਈ ਹੈ। ਇਸ ਤਰੀਕੇ ਦੀ ਬੈਰੀਕੇਟਿੰਗ ਹੈ ਜਿਵੇਂ ਕਿਸੇ ਦੂਜੇ ਦੇਸ਼ ਨਾਲ ਜਿਹੜਾ ਬਾਰਡਰ ਖੜਾ ਕੀਤਾ ਹੋਇਆ ਹੋਏ। ਹੁਣ ਦੇਖਣਾ ਹੋਏਗਾ ਵੀ ਇਹਨਾਂ ਨੂੰ 101 ਮਰਜੀਵੜਿਆਂ ਨੂੰ ਅੱਗੇ ਭੇਜਿਆ ਜਾਂਦਾ ਹੈ ਜਾਂ ਇੱਥੋਂ ਵਾਪਸ ਭੇਜਦੇ ਹੈ ਜਾਂ ਕਿਵੇਂ ਦਾ ਮਾਹੌਲ ਸਿਰਜਿਆ ਜਾਏਗਾ। ਹਾਲਾਂਕਿ ਤੁਸੀਂ ਦੇਖ ਰਹੇ ਹੋ ਹਰਿਆਣਾ ਪ੍ਰਸ਼ਾਸਨ ਦੇ ਜਿਹੜੇ ਸਪੀਕਰ ਹੈ ਉਧਰੋਂ ਲਾਏ ਹੋਏ ਹੈ, ਉਹਦੇ ਵਿੱਚ ਵੀ ਵਾਹਿਗੁਰੂ ਵਾਹਿਗੁਰੂ ਦਾ ਕੀਰਤਨ ਚਲਾਇਆ ਜਾ ਰਿਹਾ ਹੈ। ਪਰ ਹੁਣ ਕੀ ਮਨਸ਼ਾ ਇਹਨਾਂ ਦੀ, ਇਹ ਅੱਗੇ ਜਾਣ ਦਿੰਦੇ ਆ ਕਿਸਾਨਾਂ ਨੂੰ ਜਾਂ ਨਹੀਂ ਜਾਣ ਦਿੰਦੇ, ਕੀ ਘਟੇ ਵਾਪਰੇਗਾ, ਇਹ ਤਾਂ ਹੁਣ ਸਮੇਂ ਦੇ ਗਰਭ ਦੀਆਂ ਗੱਲਾਂ ਨੇ।
ਸੋ ਇੱਥੇ ਇਸ ਟਾਈਮ ਹਰਿਆਣਾ ਸਰਕਾਰ ਦੇ ਵੱਲੋਂ ਹਰਿਆਣਾ ਪ੍ਰਸ਼ਾਸਨ ਦੇ ਵਿੱਚੋਂ ਮੀਡੀਆ ਨੂੰ ਪਿੱਛੇ ਹਟਣ ਵਾਸਤੇ ਕਹਿ ਦਿੱਤਾ ਗਿਆ ਹੈ। ਹੁਣ ਮੀਡੀਆ ਨੂੰ ਪਿੱਛੇ ਹਟਣ ਵਾਸਤੇ ਕਿਉਂ ਕਿਹਾ ਹੈ, ਇਹ ਦੇਖਣਾ ਹੋਏਗਾ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਮੀਡੀਆ ਨੂੰ ਸਾਫ਼ ਤੌਰ ਤੇ ਕਿਹਾ ਵੀ ਤੁਸੀਂ ਸਾਰੇ ਮੀਡੀਆ ਕਰਮੀ ਜਿਹੜੇ ਹੈਗੇ ਆ ਉਹ ਪਿੱਛੇ ਹੋ ਜਾਓ। ਸਾਰੇ ਮੀਡੀਆ ਵਾਲੇ ਤੁਸੀਂ ਦੇਖ ਰਹੇ ਹੋ ਆਪੋ ਆਪਣਾ ਸਾਜੋ ਸਮਾਨ ਲੈ ਕੇ ਇਸ ਟਾਈਮ ਪਿੱਛੇ ਨੂੰ ਆ ਰਹੇ ਹੈ। ਤੇ ਹੁਣ ਦੇਖਣਾ ਹੋਏਗਾ ਵੀ ਅੱਗੇ ਹੁਣ ਕੀ ਕਰੇਗਾ ਹਰਿਆਣਾ ਪ੍ਰਸ਼ਾਸਨ ਤੇ ਕਿਸਾਨਾਂ ਦਾ ਕਿਹੋ ਜਿਹਾ ਜਵਾਬ ਹੋਏਗਾ ਅੱਗੋਂ। ਹਰਿਆਣਾ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਰੋਕਣ ਵਾਸਤੇ ਦੇਖੋ ਕਿੱਦਾਂ ਦੀ ਬੈਰੀਕੇਟਿੰਗ ਕੀਤੀ ਗਈ ਹੈ, ਕਿਸ ਤਰ੍ਹਾਂ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ, ਕਿੱਦਾਂ ਕਿੱਦਾਂ ਦੇ ਹੱਥਕੰਡੇ ਅਪਣਾਏ ਜਾ ਰਹੇ ਹੈ, ਜਦਕਿ ਕਿਸਾਨ ਬਿਲਕੁਲ ਨਿਹੱਥੇ ਪੈਦਲ ਤੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਇੱਥੋਂ ਜਾਣ ਦੀ ਕੋਸ਼ਿਸ਼ ਕਰ ਰਹੇ ਹੈ। ਬਿਲਕੁਲ ਸਿਰੇ ਦੀਆਂ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਹੋ ਕੁਝ ਵੀ ਸਕਦਾ ਹੈ, ਕੁਝ ਵੀ ਵਾਪਰ ਸਕਦਾ ਹੈ, ਪਰ ਹਾਲ ਦੀ ਘੜੀ ਕਿਸਾਨਾਂ ਵੱਲੋਂ ਕੋਈ ਕਿਸੇ ਤਰ੍ਹਾਂ ਦਾ ਜਿਹੜਾ ਹੱਲਾ ਗੁੱਲਾ ਨਹੀਂ ਕੀਤਾ ਜਾ ਰਿਹਾ। ਉਹ ਸ਼ਾਂਤਮਈ ਤਰੀਕੇ ਦੇ ਨਾਲ ਜਾਣ ਦੀ ਕੋਸ਼ਿਸ਼ ਕਰ ਰਹੇ ਹੈ। ਹੁਣ ਦੇਖਣਾ ਹੋਏਗਾ ਵੀ ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾਂਦਾ ਹੈ ਜਾਂ ਨਹੀਂ ਜਾਣ ਦਿੱਤਾ ਜਾਂਦਾ। ਜਿਸ ਤਰ੍ਹਾਂ ਦੀ ਬੈਰੀਕੇਟਿੰਗ ਹਰਿਆਣਾ ਪ੍ਰਸ਼ਾਸਨ ਨੇ ਕੀਤੀ ਹੋਈ ਹੈ, ਉਸ ਨੂੰ ਦੇਖ ਕੇ ਲੱਗਦਾ ਹੈ ਵੀ ਅੱਗੇ ਜਾਣ ਦਾ ਤਾਂ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ। ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾਏਗਾ। ਉਹਨਾਂ ਨੂੰ ਹਾਲਾਂਕਿ ਹਾਲ ਦੀ ਘੜੀ ਉਹ ਪਿਆਰ ਨਾਲ ਕਹਿ ਰਹੇ ਹੈ, ਸਮਝਾ ਕੇ ਵਾਪਸ ਭੇਜਣ ਦੀ ਕੋਸ਼ਿਸ਼ ਕਰ ਰਹੇ ਹੈ, ਪਰ ਜਿਸ ਹਿਸਾਬ ਨਾਲ ਉਹਨੇ ਬੈਰੀਕੇਡਿੰਗ ਕੀਤੀ ਹੋਈ ਹੈ, ਪਰ ਇਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾਏਗਾ, ਇਹ ਤਾਂ ਗੱਲ ਤਕਰੀਬਨ ਤਕਰੀਬਨ ਤੈਅ ਹੈਗੀ ਹੈ। ਹੁਣ ਦੇਖਣਾ ਹੋਏਗਾ ਵੀ ਥੋੜੇ ਸਮੇਂ ਦੇ ਵਿੱਚ ਕੀ ਘਟ ਵਾਪਰਦਾ ਇੱਥੇ, ਕਿਵੇਂ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਹਰਿਆਣਾ ਸਰਕਾਰ ਦਾ ਕੀ ਰਿਐਕਸ਼ਨ ਹੋਏਗਾ, ਕਿਸਾਨਾਂ ਦੀ ਕੀ ਜਵਾਬਦੇਹੀ ਹੋਏਗੀ, ਉਹ ਸਾਰਾ ਕੁਝ ਆਪਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਪਰ ਕਿਸਾਨ ਆਪਣੇ ਸ਼ਾਂਤਮਈ ਢੰਗ ਨਾਲ ਜੋ ਆਏ ਹੋਏ ਹੈ, ਉਹ ਹੁਣ ਬਾਪੂ ਜੀ ਤੋਂ ਪੁੱਛਦੇ ਆ।
ਇਹਨਾਂ ਕੋ ਕੀ ਖਤਰਾ ਇਹਨਾਂ ਨੂੰ ਸਾਡੇ
ਬਾਪੂ ਜੀ, ਕੀ ਕਿਹਾ ਕਿ ਜਿਹੜੇ ਆਫੀਸਰ ਆਏ ਆ ਉਹਨਾਂ ਨੇ?
ਅਸੀਂ ਇਹ ਕਹਿੰਦੇ ਆ ਵੀ ਇਹਨਾਂ ਨੂੰ ਸਾਡੇ ਤੋਂ ਖਤਰਾ ਕੀ ਆ? ਮੇਰਾ ਬੁੱਢਾ ਬੰਦਾ, ਕੀ ਖਤਰਾ?
ਜੀ
ਮੇਰੇ ਕੋਲ ਸਟੇਨ ਗਨ ਹੈਗਾ, ਕੀ ਆ ਮੇਰੇ ਕੋਲ ਅਸਲਾ? ਤੁਰ ਕੇ ਜਾਣ ਮੈਥੋਂ, ਮੇਰੇ ਕੋਲ ਡਰਦੇ ਆ?
ਜੀ ਜੀ ਹੂੰ
ਕਾਹਦੇ ਤੋਂ ਡਰਦੇ ਆ? ਕੀ ਖਤਰਾ ਇਹਨਾਂ ਨੂੰ? ਅਸੀਂ ਜਾਣਾ ਅੱਗੇ ਸਿਰਫ 101 ਬੰਦਾ ਵਾ ਕਿ ਇਹਨਾਂ ਕੋ ਉੱਥੇ ਸਾਨੂੰ ਜਦੋਂ ਮਰਜ਼ੀ ਕਰ ਦੇਣ।
ਜੀ
ਮਤਲਬ ਇਹਨਾਂ ਕੋ ਕਾਹਦੇ ਤੋਂ ਖਤਰਾ? ਇਹਨਾਂ ਨੂੰ ਕਾਹਦੇ ਪੈ ਗਏ? ਜੇ ਪਿੱਛੇ ਕੋਈ ਆਉਂਦਾ ਤਾਂ ਦੱਸੋ, ਹੁੱਲੜਬਾਜ਼ੀ ਕਰਦੇ ਤਾਂ ਦੱਸੋ। ਵੇਖ ਸਕਦੇ ਪਿੱਛੇ ਵੇਖਿਆ ਹੋਊਗਾ।
ਨਾਲੇ ਪਹਿਲਾਂ ਹਰਿਆਣਾ ਸਰਕਾਰ ਦੇ ਵਿੱਚੋਂ ਮੰਤਰੀਆਂ ਦੇ ਬਿਆਨ ਸੀ ਵੀ ਤੁਰ ਕੇ ਜਾ ਸਕਦੇ ਐ।
ਹਾਂ ਜੀ, ਤੁਰ ਕੇ ਇਹਨਾਂ ਕਿਹਾ ਸੀ ਸਾਨੂੰ, ਤੁਸੀਂ ਤੁਰ ਕੇ ਜਾਓ, ਤੁਸੀਂ ਤੁਹਾਡੇ ਕੋਲ ਜਿਹੜੇ।
ਜੀ ਜੀ ਸੋ ਤੁਸੀਂ ਦੇਖ ਰਹੇ ਹੋ ਇਸ ਟਾਈਮ ਕਿਸਾਨਾਂ ਵੱਲੋਂ ਉੱਪਰ ਜਾਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਨੂੰ ਜਿਹੜੇ ਮਰਜ਼ੀ ਬੜੇ 101 ਮਰਜ਼ੀ ਬੜੇ ਉਹਨਾਂ ਦੇ ਵਿੱਚੋਂ ਉੱਪਰ ਜਾਣ ਦੀ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਤੋਂ ਦੀ ਚੜ੍ਹ ਕੇ ਜਾਣਗੇ ਸ਼ਾਇਦ ਉਹ। ਹੁਣ ਕਿਵੇਂ ਜਾਂਦੇ ਐ, ਹੁਣ ਕਿਵੇਂ ਜਾਂਦੇ ਐ, ਕੀ ਹੁੰਦਾ ਇਹ ਦੇਖਣਾ ਹੋਏਗਾ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇੱਕ ਨੌਜਵਾਨ ਕਿਸਾਨਾਂ ਦੇ ਵਿੱਚੋਂ ਉਹ ਉੱਪਰ ਚੜ੍ਹ ਗਿਆ ਹੈ।
ਬਹੁਤ ਸਖਤੀ ਗੈਸ ਉਹਨੂੰ ਚੜ ਗਈ, ਉਹਨੂੰ ਗੈਸ ਚੜ ਗਈ।
ਹਾਂ
ਧੱਕਾ ਸਾਈ ਗੁੰਡਾ ਰਾਜ।
ਹਾਂ, ਸੋ ਉਹਦੇ ਤੇ ਜਿਹੜੀ ਜ਼ਹਿਰੀਲੀ ਗੈਸ ਹੈ ਉਹ ਸੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ ਸ਼ਾਇਦ ਉਸ ਨੌਜਵਾਨ ਤੇ। ਉਹ ਬਹਿ ਗਿਆ ਹੈ ਉੱਥੇ ਤੇ ਗੈਸ ਦਾ ਸ਼ਾਇਦ ਉੱਤੇ ਅਸਰ ਹੈਗਾ। ਥੱਲਿਓਂ ਉਹਨੂੰ ਕਿਸਾਨ ਜਿਹੜੇ ਬਾਕੀ ਨੇ ਉਹਨਾਂ ਵੱਲੋਂ ਕੁਝ ਸਮਝਾਇਆ ਜਾ ਰਿਹਾ ਹੈ, ਕੁਝ ਗਾਈਡੈਂਸ ਦਿੱਤੀ ਜਾ ਰਹੀ ਹੈ, ਉਹਨੂੰ ਦੱਸਿਆ ਜਾ ਰਿਹਾ ਹੈ ਵੀ ਹੁਣ ਕਿਵੇਂ ਕਰਨਾ ਹੈ, ਕੀ ਨਹੀਂ ਕਰਨਾ। ਉਹ ਸਰਦਾਰ ਉਹਦੇ ਗੈਸ। ਤੁਸੀਂ ਦੇਖ ਰਹੇ ਹੋ ਹਰਿਆਣਾ ਸਰਕਾਰ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੇ ਆਪਣੇ ਚੈਂਬਰਾਂ ਦੇ ਵਿੱਚ ਗੈਸ ਲੋਡ ਕਰਨੀ ਸ਼ੁਰੂ ਕਰ ਦਿੱਤੀ ਹੈ। ਸ਼ਾਇਦ ਉਹ ਹੁਣ ਇਹ ਗੈਸ ਦਾ ਪ੍ਰਯੋਗ ਕਿਸਾਨਾਂ ਤੇ ਕੀਤਾ ਜਾਏਗਾ ਜਾਂ ਕੀ ਹੁੰਦਾ ਇਹ ਦੇਖਣਾ ਹੋਏਗਾ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖਦੇ ਰਹੋ। ਸੋ ਉਹਨਾਂ ਨੇ ਆਪਣੇ ਸਪਰੇਅਰ ਪੰਪ ਹੈ ਜਿਹੜੇ ਉਹਨਾਂ ਦੇ ਵਿੱਚ ਗੈਸ ਲੋਡ ਕਰਨੀ ਸ਼ੁਰੂ ਕੀਤੀ ਹੋਈ ਹੈ। ਤੁਸੀਂ ਦੇਖ ਰਹੇ ਹੋ ਕਿ ਹਰਿਆਣਾ ਸਰਕਾਰ ਦੇ ਜਿਹੜੇ ਮੁਲਾਜ਼ਮ ਹੈ ਉਹ ਮੁਸਤੈਦੀ ਨਾਲ ਖੜੇ ਹੋਏ ਹੈ ਤੇ ਉਹ ਵੀ ਵੀਡੀਓਗ੍ਰਾਫੀ ਕਰ ਰਹੇ ਆ ਆਪਣੇ ਵੱਲੋਂ ਕਿ ਪੰਜਾਬ ਵਾਲੇ ਕੀ ਕਰਦੇ ਆ ਕੀ ਨਹੀਂ, ਇਸ ਚੀਜ਼ ਦੀ ਵੀਡੀਓਗ੍ਰਾਫੀ ਉਹ ਵੀ ਕਰ ਰਹੇ ਹੈ। ਤੇ ਹੁਣ ਦੇਖਣਾ ਹੋਏਗਾ ਵੀ ਇਹਦੇ ਨਾਲ ਕੀ ਕਰਦੇ ਆ ਹਰਿਆਣਾ ਵਾਲੇ ਕੀ ਨਹੀਂ। ਉਹ ਸ਼ਾਇਦ ਥੱਲੇ ਆਉਣ ਦੀ ਕੋਸ਼ਿਸ਼ ਕਰ ਰਿਹਾ ਆ, ਪੁਲਿਸ ਵਾਲੇ ਉਹਨੂੰ ਖਦੇੜਨ ਦੀ ਕੋਸ਼ਿਸ਼ ਕਰ ਰਹੇ ਆ ਉੱਪਰੋਂ। ਉਹ ਉੱਪਰੋਂ ਆਏ ਆ ਤੇ ਉਹਨੂੰ ਖਦੇੜ ਦਿੱਤਾ ਉਹਨਾਂ ਨੇ। ਪੁਲਿਸ ਮੁਲਾਜ਼ਮ ਹਰਿਆਣਾ ਸਰਕਾਰ ਵੱਲੋਂ ਉੱਪਰ ਆਏ ਆ ਤੇ ਉਹਨਾਂ ਨੇ ਉਸ ਨੌਜਵਾਨ ਨੂੰ ਖਦੇੜਿਆ।